ਦੱਸ ਦਈਏ, ਪੰਜਾਬ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦਾ ਬਿਗਲ ਵੱਜ ਚੁੱਕਾ, ਤਾਂ ਉਸੇ ਨੂੰ ਲੈ ਕੇ ਜਿਹੜਾ 1 ਤੋਂ ਲੈ ਕੇ 4 ਤੱਕ ਜਿਹੜੇ ਨੋਮੀਨੇਸ਼ਨ ਫਾਈਲਾਂ ਜਿਹੜੀਆਂ ਅੱਜ ਫਾਈਲ ਕੀਤੀਆਂ ਜਾਣੀਆਂ ਸੀ, ਤਾਂ ਉਸੇ ਨੂੰ ਲੈ ਕੇ ਜੇਕਰ ਗੱਲ ਕਰੀਏ, ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਵਿੱਚ ਮੌਜੂਦ ਹਾਂ। ਦਸੂਹਾ ਬਲਾਕ ਦੇ ਵਿੱਚ ਅੱਜ ਜਿਹੜਾ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਉਮੀਦਵਾਰ ਇੱਥੇ ਪਹੁੰਚੇ ਹੋਏ ਨੇ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ। ਸੋ ਉਸੇ ਨੂੰ ਲੈ ਕੇ ਗੱਲ ਕਰੀਏ ਤਾਂ ਨੌਜਵਾਨ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਹਮਣੇ ਆ ਰਹੇ ਨੇ। ਇਸ ਵਾਰ 23 ਸਾਲ ਦੀ ਉਮਰ ਵਿੱਚ ਜਿਹੜਾ ਨੌਜਵਾਨ ਹੈ, ਬਲਾਕ ਸੰਮਤੀ ਲਈ ਜਿਹੜਾ ਨੋਮੀਨੇਸ਼ਨ ਫਾਈਲ ਕਰਨ ਲਈ ਪਹੁੰਚਿਆ। ਸੋ ਗੱਲਬਾਤ ਕਰਾਂਗੇ।
ਕਾਰਨ ਸਰ ਇਹੀ ਹੈ ਕਿ ਆ ਜਿਹੜਾ ਸਮਾਂ ਚੱਲਦਾ ਪਿਆ, ਅਸੀਂ ਦੇਖਦੇ ਹਾਂ ਕਿ ਨੌਜਵਾਨ ਜਿਹੜੇ ਹੈਗੇ ਆ, ਕੋਈ ਫੋਰਨ ਤੁਰਿਆ ਆ, ਕੋਈ ਨਸ਼ਿਆਂ ਦੇ ਵਿੱਚ ਆ। ਇਸੇ ਲਈ ਅਸੀਂ ਇੱਕ ਪ੍ਰਣ ਕੀਤਾ ਸੀਗਾ 2022 ਦੇ ਵਿੱਚ, ਜਦੋਂ ਅਸੀਂ ਪੰਜਾਬ ਦੇ ਨਤੀਜੇ ਦੇਖੇ। ਉਸ ਤੋਂ ਬਾਅਦ ਵਿੱਚ ਯੂਥ ਕਾਂਗਰਸ ਦੇ ਵਿੱਚ ਥੋੜ੍ਹਾ ਜਿਹਾ ਮੈਂ ਐਕਟਿਵ ਹੋਇਆ ਸੀਗਾ। ਉਸ ਤੋਂ ਬਾਅਦ ਮੈਂ 3 ਸਾਲਾਂ ਤੋਂ ਪਿਛਲੇ ਯੂਥ ਕਾਂਗਰਸ ਦੇ ਵਿੱਚ ਸੇਵਾ ਕਰਦਾ ਆ ਰਿਹਾ ਅਤੇ ਮੇਰੀ ਮਿਹਨਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਆ ਪਾਰਟੀ ਨੇ ਮੈਨੂੰ ਬਲਾਕ ਸੰਮਤੀ ਜ਼ੋਨ ਉਸਮਾਨ ਸ਼ਹੀਦ ਤੋਂ ਜਿਹੜਾ ਹੈਗਾ ਮੈਨੂੰ ਟਿਕਟ ਦਿੱਤੀ ਆ ਬਲਾਕ ਸੰਮਤੀ ਦੀ ਅਤੇ ਮੈਂ ਬਹੁਤ ਮਜ਼ਬੂਤ ਤਰੀਕੇ ਦੇ ਨਾਲ ਇਲੈਕਸ਼ਨ ਜਿਹੜਾ ਉਹ ਲੜਦਾ ਪਿਆ। ਜਿਹੜੀ ਜ਼ੋਨ ਹੈਗੀ ਆ ਉਸਮਾਨ ਸ਼ਹੀਦ ਜ਼ੋਨ ਆ, ਉਹਦੇ ਵਿੱਚ 8 ਪਿੰਡ ਆਉਂਦੇ ਹੈਗੇ ਆ, ਜਿਹਦੇ ਵਿੱਚ ਉਸਮਾਨ ਸ਼ਹੀਦ, ਨੰਗਲ, ਕਲਿਆਣਪੁਰ, ਅਛਰਪੁਰ, ਮੱਦੀਪੁਰ, ਸ਼ਾਂਗਲਾ, ਲੜਿਆਣੀ ਅਤੇ ਜੰਡ ਜਿਹੜੇ ਹੈਗੇ ਆ, ਇਹ ਤਮਾਮ ਪਿੰਡ ਜਿਹੜੇ ਹੈਗੇ ਆ ਮਾਂਗਟਾ ਮੇਰੇ ਜ਼ੋਨ ਦੇ ਵਿੱਚ ਆਉਂਦੇ ਆ। ਸਭ ਤੋਂ ਵੱਡਾ ਮੁੱਦਾ ਇਹੀ ਆ ਕਿ ਨੌਜਵਾਨਾਂ ਨੂੰ ਆਪਣੇ ਨਾਲ ਜੋੜਨਾ ਅਤੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਅਸੀਂ ਪੋਲੀਟਿਕਸ ਦੇ ਵਿੱਚ ਇਨਵੋਲਵ ਕਰਨਾ ਚਾਹੁੰਦੇ ਆ, ਤਾਂ ਕਿ ਜਿਹੜਾ ਨੌਜਵਾਨ ਹੈਗਾ ਆ ਉਹ ਪੋਲੀਟਿਕਸ ਵੱਲ ਨੂੰ ਆਵੇ, ਕਿਉਂਕਿ ਅੱਜ ਅਸੀਂ ਦੇਖਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਨੌਜਵਾਨ ਹੈਗਾ, ਉਹਦਾ ਇਸ ਪਾਸੇ ਧਿਆਨ ਬਿਲਕੁਲ ਨਹੀਂ ਆ। ਲੋਕੀ ਕਹਿੰਦੇ ਇਹ ਤਾਂ ਬਜ਼ੁਰਗਾਂ ਦਾ ਕੰਮ ਆ, ਇਹ ਸਾਡਾ ਕੰਮ ਨਹੀਂਗਾ। ਜਿਹੜੇ ਨੌਜਵਾਨ ਅੱਜ ਦੇ ਹੈਗੇ, ਉਹ ਕਹਿੰਦੇ ਇਹ ਬਜ਼ੁਰਗਾਂ ਦਾ ਕੰਮ ਆ, ਸਾਡਾ ਨਹੀਂਗਾ, ਅਸੀਂ ਤਾਂ ਬਾਹਰ ਜਾਣਾ ਆ ਜਾਂ ਫਿਰ ਅਸੀਂ ਆਪਣੀ ਪੜ੍ਹਾਈ ਪੜੂਈ ਕਰਕੇ ਆਪਣਾ ਕੋਈ ਕੰਮ ਸ਼ੁਰੂ ਕਰਾਂਗੇ। ਚਾਹੇ ਇਹਨਾਂ ਨੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀਗੀ, ਚਾਹੇ ਜਿੰਨੇ ਵੀ ਤਮਾਮ ਇਹਨਾਂ ਨੇ ਵਾਅਦੇ ਕੀਤੇ ਸੀਗੇ, ਸਰਕਾਰ ਜਿਹੜੀ ਹੈਗੀ ਇਹਦੇ ਵਿੱਚ ਬਿਲਕੁਲ ਫੇਲ ਹੋਈ ਆ। ਅਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਜਿਹੜੇ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ, ਜਿਹੜੇ ਮੌਜੂਦਾ ਸਾਡੇ ਜਿਹੜੇ ਸੀਐਮ ਸੀਗੇ, 3 ਮਹੀਨਿਆਂ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤੇ, ਅਸੀਂ ਉਹਨਾਂ ਦੇ ਕੰਮਾਂ ਨੂੰ ਅੱਗੇ ਲੈ ਕੇ ਜਾਂਦੇ ਪਏ ਆ ਤੇ ਲੋਕਾਂ ਨੂੰ ਜਾਗਰਿਤ ਕਰਦੇ ਪਏ ਆ।
ਮੇਰੀ 35 ਸਾਲ ਹੈ ਜੀ।
ਚਲੋ, ਤੁਸੀਂ ਵੀ ਨੌਜਵਾਨ ਹੋ। ਨੌਜਵਾਨ ਬਹੁਤ ਜ਼ਿਆਦਾ ਮੈਂ ਦੇਖਿਆ ਇਹਨਾਂ ਚੋਣਾਂ ਦੇ ਵਿੱਚ ਅੱਗੇ ਨਿਕਲ ਕੇ ਆਏ ਨੇ।
ਹਾਂਜੀ, ਬਿਲਕੁਲ ਭਾਈ ਸਾਹਿਬ, ਆਣਾ ਪਊਗਾ, ਕਿਉਂਕਿ ਹੁਣ ਮੈਂ ਮੌਜੂਦਾ ਸਰਪੰਚ ਵੀ ਹਾਂ ਤੇ ਜਿਸ ਤਰ੍ਹਾਂ ਦੇ ਹਾਲਾਤ ਨੇ, ਜੇ ਨੌਜਵਾਨ ਐਕਟਿਵ ਨਾ ਹੋਏ, ਕਿਉਂਕਿ 2022 ਦੇ ਵਿੱਚ ਆਪਣੇ ਨੌਜਵਾਨਾਂ ਨੇ ਬਹੁਤ ਵੱਡਾ ਹੰਭਲਾ ਮਾਰਿਆ ਸੀ ਝਾੜੂ ਨੂੰ ਮੌਕਾ ਦੇ ਕੇ, ਪਰ ਜਿਹੜੀ ਝਾੜੂ ਦੀ ਕਾਰਗੁਜ਼ਾਰੀ ਰਹੀ ਪਿਛਲੇ 3.5 ਸਾਲਾਂ ਤੋਂ, ਉਹ ਬਿਲਕੁਲ ਵੀ ਮਤਲਬ ਸਾਡੇ ਜਿਹੜੇ ਸੀਗੇ, ਸਾਡੀ ਆਸ ਸੀ, ਹੋਪ ਸੀ ਸਾਨੂੰ ਇੱਕ ਪਾਰਟੀ ਤੋਂ ਕਿ ਚਲੋ ਇਹ ਕੁਛ ਨਾ ਕੁਛ ਚੰਗਾ ਕਰਨਗੇ, ਸਾਰੇ ਪੁਰਾਣੀ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਨਵੀਂ ਪਾਰਟੀ ਚੁਣੀ ਸੀ, ਪਰ ਉਹ ਬਿਲਕੁਲ ਵੀ ਮਤਲਬ ਉਹਨਾਂ ਨਾਲੋਂ ਵੀ ਨਲਾਇਕ ਨਿਕਲੇ। ਸੋ ਇਸ ਕਰਕੇ ਸਾਨੂੰ ਖੁਦ ਆਪ ਰਾਜਨੀਤੀ ਹੁਣ ਕਦਮ ਰੱਖਣਾ ਪਿਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦਾ ਤਾਂ ਹੀ ਹੱਲ ਹੋਣਾ ਜੇ ਹਰ ਬੰਦਾ ਇਸ ਚੀਜ਼ 'ਚ ਇੰਟਰਸਟ ਦੇਵੇਗਾ। ਪਿੰਡਾਂ ਦੀਆਂ ਜਿਹੜੀਆਂ ਲਿੰਕ ਰੋਡਸ ਨੇ, ਬੁਰਾ ਹਾਲ ਹੈ ਉਹਨਾਂ ਦਾ, ਠੀਕ ਹੈ ਜੀ। ਅਸੀਂ ਹੁਣ ਪਿਛਲੇ ਲਗਭਗ 1 ਸਾਲ ਤੋਂ ਸਰਪੰਚੀ ਕਰ ਰਹੇ ਹਾਂ, ਅਸੀਂ ਪੰਚਾਇਤ ਦੇ ਵਿੱਚ ਹਾਂ। ਸੋ ਜਦੋਂ ਬੀਡੀਓ ਬਲਾਕ ਆਉਂਦੇ ਹਾਂ, ਇੱਥੇ ਇਹਨਾਂ ਦਾ ਬੁਰਾ ਹਾਲ ਹੈ, ਕੋਈ ਕੰਮ ਨਹੀਂ ਟਾਈਮ ਤੇ ਹੁੰਦਾ, ਕੋਈ ਪੇਮੈਂਟਾਂ ਨਹੀਂ ਟਾਈਮ ਤੇ ਹੁੰਦੀਆਂ, ਜਿਹੜੇ ਸਰਕਾਰੀ ਕੰਮ ਛੇੜੇ ਹੋਏ ਨੇ ਉਹਨਾਂ ਨੂੰ ਸਿਰੇ ਨਹੀਂ ਚਾੜਿਆ ਜਾ ਰਿਹਾ। ਮਤਲਬ ਬਹੁਤ ਵੱਡੀਆਂ ਕਹਿਣ ਦਾ ਮਤਲਬ ਗੱਲਾਂ ਹੋਰ, ਕੰਮ ਹੋਰ, ਬਹੁਤ ਗੱਲਾਂ ਨੇ। ਸੋ ਵੇਖੋ ਹੁਣ ਅੱਗੇ ਆਉਣ ਵਾਲੇ ਸਮੇਂ 'ਚ ਜਿਹੜੇ ਜਿਹੜੇ ਕੰਮ ਵੀ ਹੁੰਦੇ ਹੋਣਗੇ, ਥੋੜ੍ਹੇ ਸਮੇਂ 'ਚ ਹੁੰਦੇ ਹੋਣ, ਕਿਉਂਕਿ ਇੱਕ ਸਾਲ ਰਹਿ ਗਿਆ ਸਰਕਾਰ ਦਾ, ਹੁਣ ਕਿਹੜੇ ਕੰਮ ਕਰਨ ਦਿੰਦੀ ਹੈ ਤੁਹਾਨੂੰ ਵੀ ਪਤਾ ਕਿੰਨੇ ਕੁ ਇਹਨਾਂ ਨੇ ਕੰਮ ਕਰਨ ਦੇਣੇ ਨੇ। ਤੁਸੀਂ ਕਿਸੇ ਵੀ ਦਫ਼ਤਰ ਚੱਲ ਜਾਓ, ਤੁਸੀਂ ਜਿੰਨੀ ਦੇਰ ਤੱਕ ਐਮਐਲਏ ਦਾ ਫੋਨ ਨਹੀਂ ਕਰਵਾਉਂਦੇ, ਤੁਹਾਡਾ ਕੰਮ ਹੀ ਨਹੀਂ ਹੁੰਦਾ, ਤੁਹਾਨੂੰ ਜਾਣਦਾ ਹੀ ਨਹੀਂ ਕੋਈ ਵੀ ਉੱਥੇ, ਤੁਹਾਡੀ ਗੱਲ ਹੀ ਨਹੀਂ ਸੁਣਦਾ।
ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ, ਉਹਨਾਂ ਹਾਲਾਤਾਂ ਨੂੰ ਸੁਧਾਰਨ ਲਈ ਹੁਣ ਨੌਜਵਾਨ ਜਿਹੜਾ ਵੱਡੀ ਗਿਣਤੀ ਦੇ ਵਿੱਚ ਸਿਆਸਤ ਦਾ ਰੁਖ ਕਰ ਰਹੇ ਨੇ। ਸੋ ਹੁਣ ਦੇਖਣਾ ਹੋਏਗਾ ਦੋ ਜਿਹੜੀਆਂ 2025 ਦੀਆਂ ਜਿਹੜੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੇ, 14 ਤਰੀਕ ਨੂੰ ਹੋਣੀਆਂ ਨੇ, ਲੋਕ ਕਿਹਦੇ ਹੱਕ ਦੇ ਵਿੱਚ ਵੋਟ ਭੁਗਤਦੇ ਨੇ, ਕਿਸ ਨੂੰ ਆਪਣਾ ਉਮੀਦਵਾਰ ਚੁਣ ਕੇ ਜਿਹੜਾ ਸੰਮਤੀ ਜਾਂ ਜ਼ਿਲ੍ਹਾ ਪਰਿਸ਼ਦ 'ਚ ਭੇਜਦੇ ਨੇ, ਇਹ ਤਾਂ 17 ਦੇ ਨਤੀਜਿਆਂ ਤੋਂ ਬਾਅਦ ਹੀ ਪਤਾ ਚੱਲੇਗਾ। ਨਵਾਂ ਅਪਡੇਟ ਲੈ ਕੇ ਫਿਰ ਮਿਲਦੇ ਹਾਂ, ਬਣੇ ਰਹੋ ETV Bharat ਦੇ ਨਾਲ। ਨਵਦੀਪ ਸਿੰਘ, ਹੁਸ਼ਿਆਰਪੁਰ।